ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਹਨ। ਮੱਸਿਆ ਤੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਪਤਾਸੇ ਦੇ ਕੇ ਗਿਆ ਕੋਈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਹਨ। ਜੋ ਜੋ ਮੰਗੀਏ ਸੋਈ ਸੋਈ ਦਿੰਦੇ ਆ। ਅਰਦਾਸ ਕਰੀਏ ਗੁਰੂ ਦੇ ਚਰਨਾਂ 'ਚ ਖੜ੍ਹ ਕੇ, ਹੇ ਸੱਚੇ ਪਾਤਸ਼ਾਹ, ਮੇਰੀ ਹਾਜ਼ਰੀ ਪ੍ਰਵਾਨ ਕਰੋ, ਚੜ੍ਹਦੀ ਕਲਾ ਰੱਖੋ, ਮਿਹਰ ਭਰਿਆ ਸਿਰ ਤੇ ਹੱਥ ਰੱਖੋ, ਘਰਾਂ ਦੇ ਵਿੱਚ ਮੇਲ ਥਵਾਕ ਬਖਸ਼ੋ, ਮੇਲ ਤੇ ਥਵਾਕ ਮੰਗੋ, ਤੰਦਰੁਸਤੀ ਮੰਗੋ, ਸਾਰਾ ਕੁਛ ਵਿੱਚ ਹੀ ਆ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਤਸਵੀਰ, ਜੋਤ, ਇੱਥੇ ਜੋਤ ਜਗਦੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਦੋਂ ਆਪਾਂ ਅਖੰਡ ਪਾਠ ਪ੍ਰਕਾਸ਼ ਕਰਦੇ ਆ, 24 ਘੰਟੇ ਫਿਰ ਜੋਤ ਜਗਦੀ ਇਹਦੇ ਵਿੱਚ। ਆਹ ਦੇਗ ਭੋਗ ਲਵਾਉਣ ਵਾਲੇ ਭਾਂਡੇ ਪਏ ਆ। ਜਦੋਂ ਅਰਦਾਸ ਕਰੀਦੀ ਆ, ਦੇਗ ਲਿਆ ਕੇ ਫਿਰ ਇੱਥੇ ਦੇਗ ਹੁੰਦੀ ਆ ਤੇ ਭੋਗ ਲੱਗਦਾ, ਭੋਗ ਲਾ ਕੇ ਸੰਗਤ ਦੇ ਵਿੱਚ ਵਰਤਦੀ ਆ। ਉਹ ਭਾਂਡੇ ਪਏ ਆ ਸਤਿਗੁਰੂ ਜੀ ਦੇ। ਆਹ ਸਤਿਗੁਰੂ ਜੀ ਦੀ ਡੋਲੀ ਆ, ਇਹਦੇ ਵਿੱਚ ਸਪੀਕਰ ਫਿੱਟ ਆ, ਕੋਈ ਛੇੜਦਾ ਨਹੀਂ ਗਾ। ਸੁੱਚ ਨੱਪ ਦਈਦੀ ਆ ਤੇ ਸੁੱਚ ਬੰਦ ਕਰ ਦਈਦੀ ਆ। ਇਹ ਡੋਲੀ ਦੇ ਵਿੱਚ ਆ ਆਪਣਾ ਸੈੱਟ ਪਿਆ। ਆਹ ਦਰਬਾਰ ਦੇ ਵਿੱਚ ਹੱਥ ਧੋਣ ਵਾਸਤੇ ਬਣਾਇਆ ਹੋਇਆ, ਜੂਠੇ ਦੇਗ ਵਾਲੇ ਹੱਥ ਆ, ਇੱਥੇ ਧੋ ਲਓ ਤੇ ਸਿਰੋਪਾਉ ਦੇਣ ਵੇਲੇ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪਾਠੀ ਬੈਠ ਕੇ ਪਾਠ ਕਰਦਾ ਇਹ ਜਗ੍ਹਾ ਤੇ। ਬਾਬੇ ਦੀ ਪਾਲਕੀ ਬਣੀ ਹੋਈ ਆ ਤੇ ਬਾਬਾ ਜੀ ਦਾ ਥੜਾ ਜਿੱਥੇ ਉੱਚੇ ਥਾਂ ਮਹਾਰਾਜ ਸਿੰਘਾਸਣ ਤੇ ਬੈਠੇ ਆ। ਪਾਠੀ ਸਿੰਘ ਕੋਲੇ ਬਹਿ ਕੇ ਪਾਠ ਕਰਦਾ ਸਾਡਾ ਗੁਰਤੇਜ ਸਿੰਘ, ਨਾਲ ਬਾਬਾ ਜੀ ਆ। ਬਲਵੀਰ ਸਾਡਾ ਦੁੱਧ ਦੀ ਸੇਵਾ ਕਰਦਾ।
ਗ੍ਰੰਥੀ ਸਾਡਾ ਬਾਣੇ ਵਾਲਾ ਵਾ। ਗੁਰੂ ਜੀ ਦਾ ਬਾਣਾ ਤੇ ਬਾਣੀ ਦੋਨੇ ਕੁਛ ਆ ਉਹਦੇ ਕੋਲੇ। ਇਹ ਆ ਸਾਡਾ ਛੋਟਾ ਦਰਬਾਰ ਸਾਹਿਬ। ਵੱਡਾ ਦਰਬਾਰ ਸਾਹਿਬ ਉੱਧਰ ਬਣਾਇਆ ਵਾ ਦੂਸਰੇ ਪਾਸੇ। ਹੁਣ ਬਾਹਰ ਨਿਕਲਦੇ ਹਾਂ।